ਸਤਿ ਸ੍ਰੀ ਅਕਾਲ ਜੀ, ਅਸੀਂ ਅਲੀ ਸ਼ੇਰ ਕੱਪੜੇ ਵਾਲੇ ਭੀਖੀ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਵਰਕ ਦੇ ਵਿੱਚ ਸੂਟ ਜੀ। ਸਾਰੇ ਦੇ ਕਲਰ ਡਿਜ਼ਾਈਨ ਵੱਖੋ ਵੱਖਰੇ ਹੋਣਗੇ ਜੀ। ਜਿਹੜਾ ਤੁਹਾਨੂੰ ਕਲਰ ਡਿਜ਼ਾਈਨ ਜਚੂਗਾ ਜੀ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। ਪਹਿਲਾ ਦੇਖੋ ਜੀ ਕਲਰ ਜੀ, ਮਹਿੰਦੀ ਕਲਰ ਦਾ ਸੂਟ ਆ ਜੀ, ਪਿਓਰ ਦਾ, ਨਾਲ ਦੁਪੱਟਾ ਵਰਕ ਵਾਲਾ। ਕਲਰ ਡਿਜ਼ਾਈਨ ਚੈੱਕ ਕਰੀ ਚੱਲਿਓ, ਸਾਰੇ ਵੱਖੋ ਵੱਖਰੇ ਹੋਣਗੇ ਡਿਜ਼ਾਈਨ ਜੀ। ਕਲਰ ਦੇਖ ਲਓ ਜੀ, ਜਿਹੜਾ ਤੁਹਾਨੂੰ ਕਲਰ ਪਸੰਦ ਆਊਗਾ ਸਕਰੀਨਸ਼ਾਟ ਲਈ। 850 ਰੁਪਿਆ ਇਹਦਾ ਮੁੱਲ ਆ ਜੀ, ਰੇਟ ਹੈਗਾ। ਕਲਰ ਡਿਜ਼ਾਈਨ ਦੇਖੀ ਚੱਲੋ ਜੀ। ਜਿਹੜਾ ਤੁਹਾਨੂੰ ਸੂਟ ਪਸੰਦ ਆਊਗਾ ਜੀ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਸਕਦੇ ਹੋ ਜੀ। ਦੇਖੋ ਜੀ, ਸਾਰੇ ਕਲਰ ਡਿਜ਼ਾਈਨ ਵੱਖੋ ਵੱਖਰੇ ਹੋਣਗੇ ਜੀ। 850 ਰੁਪਏ ਦਾ ਰੇਟ ਰਹੂਗਾ ਜੀ। ਜਿਹੜਾ ਤੁਹਾਨੂੰ ਸੂਟ ਪਸੰਦ ਆਊ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਸਕਦੇ ਹੋ ਜੀ। ਰਹੀ ਗੱਲ ਸ਼ਿਪਿੰਗ ਦੀ, ਇਹਦਾ ਸ਼ਿਪਿੰਗ ਦਾ ਜਿਹੜਾ ਮੁੱਲ ਆ ਜੀ 50 ਰੁਪਏ ਪਰ ਸੂਟ ਮਗਰ ਆ ਜੀ। ਜੇ ਦੋ ਸੂਟ ਲਓਗੇ ਤਾਂ 80 ਰੁਪਏ, ਇੱਕ ਸੂਟ ਦੇ 50 ਰੁਪਏ ਜੀ। ਸਕਰੀਨਸ਼ਾਟ ਲੈ ਲਿਓ ਜਿਹੜਾ ਤੁਹਾਨੂੰ ਪਸੰਦ ਆਊ ਸੂਟ ਜੀ। ਸਾਰੇ ਕਲਰ ਡਿਜ਼ਾਈਨ ਵੱਖੋ ਵੱਖਰੇ ਨੇ ਜੀ। 850 ਰੁਪਏ ਰੇਟ ਰਹੂਗਾ ਜੀ। ਦੇਖੀ ਚੱਲੋ ਜੀ, ਸਾਰੇ ਕਲਰ ਡਿਜ਼ਾਈਨ ਵੱਖੋ ਵੱਖਰੇ ਨੇ ਜੀ। ਜਿਹੜਾ ਤੁਹਾਨੂੰ ਪਸੰਦ ਆਈ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰਿਆ ਕਰੋ ਜੀ, ਬੇਨਤੀ ਹੈ ਜੀ ਸਾਨੂੰ। ਕਲਰ ਡਿਜ਼ਾਈਨ ਵੱਖੋ ਵੱਖਰੇ ਸਾਰੇ ਜੀ। 850 ਰੁਪਏ ਰੇਟ ਆ ਜੀ। ਸ਼ਿਪਿੰਗ ਹੈਗੀ ਆ ਇੱਕ ਸੂਟ ਦੀ 50 ਰੁਪਏ, ਦੋ ਦੀ 80 ਹੈ ਜੀ।